ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਗੱਲ ਕਰਨ ਜਾ ਰਹੇ ਹਾਂ ਗ੍ਰੀਨਲੈਂਡ, ਯੂ ਐਸ ਏ ਤੇ ਡੈਨਮਾਰਕ ਦੇ ਵਿੱਚ ਕੀ ਮਤਭੇਦ ਚੱਲ ਰਹੇ ਨੇ ਤੇ ਇਹ ਇੱਕ ਦੂਜੇ ਦੇ ਨਾਲ ਕਿਉਂ ਉਲਝ ਰਹੇ ਨੇ ਇਸ ਟਾਈਮ ਤੇ। ਗ੍ਰੀਨਲੈਂਡ ਜਿਹੜਾ ਕਿ ਕਿੰਗਡਮ ਆਫ ਡੈਨਮਾਰਕ ਦੇ ਅੰਡਰ ਹੁੰਦਾ ਵਾ, ਇਹ ਜਗ੍ਹਾ ਜਿਹਦੀ ਟੋਟਲ ਆਬਾਦੀ ਹੈਗੀ ਆ ਛਪੰਜਾ ਤੋਂ ਸਤਵੰਜਾ ਹਜ਼ਾਰ ਦੇ ਵਿੱਚ, ਤੇ ਇਹ ਜਗ੍ਹਾ ਬਰਫ਼ ਦੇ ਨਾਲ ਘਿਰੀ ਹੋਈ ਆ। ਇਹ ਡੈਨਮਾਰਕ ਦੇ ਅੰਡਰ ਰੂਲ ਕਰਦੇ ਆ, ਯਾਨੀ ਕਿ ਡੈਨਮਾਰਕ ਜਿਹੜਾ ਵਾ ਉਹ ਰੂਲ ਕਰਦਾ ਵਾ ਗ੍ਰੀਨਲੈਂਡ ਤੇ। ਜਿਹੜਾ ਇਹਦਾ ਖੇਤਰਫਲ ਆ ਗ੍ਰੀਨਲੈਂਡ ਦਾ, ਡੈਨਮਾਰਕ ਜਿਹੜਾ ਆ ਬਹੁਤ ਇੱਕ ਛੋਟਾ ਕੰਟਰੀ ਆ। ਗ੍ਰੀਨਲੈਂਡ ਡੈਨਮਾਰਕ ਤੋਂ ਪੰਜਾਹ ਗੁਣਾ ਵੱਡਾ ਵਾ। ਤੁਸੀਂ ਮੈਪ 'ਚ ਦੇਖ ਸਕਦੇ ਹੋ, ਜਦੋਂ ਡੈਨਮਾਰਕ ਦੇ ਉੱਤੇ ਗ੍ਰੀਨਲੈਂਡ ਨੂੰ ਰੱਖਦੇ ਆ ਤੇ ਗ੍ਰੀਨਲੈਂਡ ਬਹੁਤ ਹੀ ਵੱਡਾ ਵਾ ਡੈਨਮਾਰਕ ਦੇ ਮੁਕਾਬਲੇ, ਪਰ ਡੈਨਮਾਰਕ ਦੀ ਪੋਪੂਲੇਸ਼ਨ ਜਿਹੜੀ ਆ ਉਹ ਗ੍ਰੀਨਲੈਂਡ ਤੋਂ ਕਿਤੇ ਵੱਧ ਆ। ਤੇ ਡੈਨਮਾਰਕ ਜਿਹੜਾ ਇਸ ਟਾਈਮ ਗ੍ਰੀਨਲੈਂਡ ਨੂੰ ਰੂਲ ਕਰਨ ਵਾਲਾ ਕੱਲਾ ਦੇਸ਼ ਆ, ਜਿੱਥੇ ਜਿਹੜੀ ਉਦਾਂ ਤੇ ਗ੍ਰੀਨਲੈਂਡ ਕੋਲ ਆਪਣੀ ਫਰੀਡਮ ਹੈਗੀ ਆ, ਆਪਣੇ ਆਪਣੇ ਉਹ ਜਿਹੜੀਆਂ ਚੀਜ਼ਾਂ ਨੇ ਆਪਦਾ ਵਾ। ਤੇ ਡੈਨਮਾਰਕ ਉਦਾਂ ਗ੍ਰੀਨਲੈਂਡ ਨੂੰ ਅਥਾਰਟੀ ਹੈਗੀ ਆ, ਉਹ ਆਪਣੀ ਐਜੂਕੇਸ਼ਨ, ਪੁਲਿਸ, ਜਸਟਿਸ, ਟੈਕਸ ਜਿਹੜਾ ਸਿਸਟਮ ਆ ਉਹਨਾਂ ਦਾ ਵੱਖਰਾ ਵਾ। ਬਟ ਜਿੱਥੇ ਗੱਲ ਆਉਂਦੀ ਆ ਉਹਨਾਂ ਦੇ ਡਿਫੈਂਸ ਦੀ, ਫੋਰਨ ਪਾਲਿਸੀ ਦੀ ਤੇ ਉਹਨਾਂ ਦੀ ਕਰੰਸੀ ਦੀ, ਉਹ ਫਿਰ ਸਾਰੀਆਂ ਪਾਵਰਾਂ ਚੱਲ ਜਾਂਦੀਆਂ ਨੇ ਡੈਨਮਾਰਕ ਕੋਲ ਤੇ ਉਹ ਡੈਨਮਾਰਕ ਡਿਸਾਈਡ ਕਰਦਾ ਵਾ। ਪਿੱਛੇ ਕਿ ਜੇ ਹੁਣ ਤੁਸੀਂ ਉਹਦੇ ਡੋਨਲਡ ਟਰੰਪ ਦੇ ਬਿਆਨ ਸੁਣ ਰਹੇ ਹੋ, ਡੋਨਲਡ ਟਰੰਪ ਕਾਫੀ ਐਗਰੈਸਿਵ ਆ ਇਹ ਚੀਜ਼ਾਂ ਨੂੰ ਲੈ ਕੇ ਕਿ ਗ੍ਰੀਨਲੈਂਡ ਨੂੰ ਮੈਂ ਯੂ ਐਸ ਏ ਦਾ ਹਿੱਸਾ ਬਣਾਉਣਾ ਵਾ। ਉਹਦੇ 'ਚ ਉਹਦੀ ਇਹ ਸਟੇਟਮੈਂਟ ਜ਼ਰੂਰ ਦੇਖਿਓ ਅੱਗੇ ਲਾਈ ਹੋਈ ਵੀਡੀਓ ਦੇ ਵਿੱਚ।
I'm not talking about money for Greenland yet. I might talk about that. But right now, uh, we are going to do something on Greenland, whether they like it or not, uh, because if we don't do it, Russia or China will take over Greenland, and we're not going to have Russia or China as a neighbor. I would, I would like to make a deal, you know, the easy way, but if we don't do it the easy
ਹੁਣ ਇਸ ਵੀਡੀਓ ਦੇ ਅਕੋਰਡਿੰਗ ਡੋਨਲਡ ਟਰੰਪ ਇਹ ਕਹਿ ਰਿਹਾ ਵਾ ਕਿ ਹਾਂ ਬਈ ਗ੍ਰੀਨਲੈਂਡ ਮੈਂ ਲੈਣਾ ਵਾ, ਜਿਹੜੇ ਮਰਜ਼ੀ ਤਰੀਕੇ ਨਾਲ ਲਵਾਂ, ਜਾਂ ਤੇ ਤੁਸੀਂ ਮੈਨੂੰ ਪਿਆਰ ਨਾਲ ਦੇ ਦਿਓ ਤੇ ਜਾਂ ਤੇ ਫਿਰ ਮੈਂ ਬਾਈ ਫੋਰਸ ਗ੍ਰੀਨਲੈਂਡ ਨੂੰ ਆਪਣੇ ਅੰਡਰ ਕਰਾਂਗਾ। ਇਹ ਉਹਦਾ ਕਹਿਣ ਦਾ ਮਤਲਬ ਆ। ਇੱਥੇ ਲਾਸਟ ਈਅਰ ਇੱਕ ਹੋਰ ਵੀਡੀਓ ਸਰਕੂਲੇਟ ਹੋਈ ਸੀ ਜਿਹੜੀ ਕਿ ਐਮ ਈ ਪੀ, ਜਿਹਨੂੰ ਕਹਿੰਦੇ ਆ ਮੈਂਬਰ ਆਫ ਯੂਰੋਪੀਅਨ ਪਾਰਲੀਮੈਂਟ, ਉਹ ਮੈਂਬਰ ਪਾਰਲੀਮੈਂਟ ਜਿਹੜਾ ਡੈਨਮਾਰਕ ਨੂੰ ਰਿਪਰੈਜ਼ੈਂਟ ਕਰਦਾ ਸੀਗਾ, ਉਹਦੇ ਵੱਲੋਂ ਕੀ ਬਿਆਨ ਦਿੱਤਾ ਗਿਆ, ਅੱਗੇ ਵੀਡੀਓ ਦੇਖਿਓ ਉਹਦੀ।
President Trump, listen very carefully. Greenland have been part of the Danish kingdom for eight hundred years. It's an integrated part of our country. It is not for sale. Let me put it in words you might understand. Mister Trump, fuck off.
ਇਹ ਜਿਹੜਾ ਐਮ ਈ ਪੀ ਸੀਗਾ ਐਂਡਰਸਨ, ਇਹਦਾ ਨਾਂ ਸੀਗਾ ਐਂਡਰਸ ਵਿਸਟੀਸਨ, ਥੋੜਾ ਜਿਹਾ ਔਖਾ ਨਾਂ ਲੈਣ ਨੂੰ, ਪਰ ਇਹਨੇ ਸ਼ਰੇਆਮ ਡੋਨਲਡ ਟਰੰਪ ਨੂੰ ਕਿਹਾ ਸੀਗਾ ਕਿ ਡੋਨਲਡ ਟਰੰਪ, ਉਹਦੇ ਲਈ ਐਦਾਂ ਦਾ ਸ਼ਬਦ ਯੂਜ਼ ਕੀਤਾ ਸੀਗਾ ਕਿ ਚਲੋ ਮੈਂ ਵੀਡੀਓ 'ਚ ਤੁਹਾਡੇ ਸਾਹਮਣੇ ਨਹੀਂ ਕਹਿ ਸਕਦਾ, ਪਰ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹੋਣਾ ਵਾ। ਡੋਨਲਡ ਟਰੰਪ ਨੇ ਇੰਨੀ ਗੱਲ ਕੀਤੀ ਆ ਕੇ ਮੀਡੀਆ ਦੇ ਸਾਹਮਣੇ ਕਿ ਹਾਂ ਬਈ ਅਸੀਂ ਇਹ ਇਹ ਡੈਨਮਾਰਕ ਗ੍ਰੀਨਲੈਂਡ ਦੀ ਸਿਕਿਉਰਿਟੀ ਲਈ ਕੀ ਕਰ ਰਿਹਾ ਵਾ, ਸਾਨੂੰ ਕੁਝ ਨਹੀਂ ਪਤਾ, ਪਰ ਇਹਨਾਂ ਨੇ ਲਾਸਟ ਟਾਈਮ ਜਦੋਂ ਗ੍ਰੀਨਲੈਂਡ ਦੀ ਸਿਕਿਉਰਿਟੀ ਵਧਾਉਣੀ ਚਾਹੀ ਤੇ ਉਹ ਸਿਕਿਉਰਿਟੀ ਵਧਾਉਣ ਲਈ ਇਹਨਾਂ ਨੇ ਇੱਕ ਡੌਗ ਸਲੈਡ ਵਧਾਤਾ, ਯਾਨੀ ਕਿ ਕੰਟਰੀ 'ਚ ਪਹਿਲਾਂ ਵੀ ਡੌਗ ਸਲੈਡ ਸੀਗੇ, ਡੌਗ ਸਲੈਡ ਵਧਾਤਾ। ਹੁਣ ਡੌਗ ਸਲੈਡ ਦਾ ਮਤਲਬ ਕੀ ਆ? ਡੌਗ ਸਲੈਡ ਦਾ ਮਤਲਬ ਇਹ ਆ ਕਿ ਤੁਸੀਂ ਵੇਖਿਆ ਹੋਣਾ ਵਾ, ਬਰਫੀਲੇ ਇਲਾਕਿਆਂ ਦੇ ਵਿੱਚ ਕੁੱਤਿਆਂ ਦੀ ਇੱਕ ਲਾਈਨ ਲਾ ਕੇ ਤੇ ਪਿੱਛੇ ਬੰਦਿਆਂ ਨੂੰ ਉਹ ਧੂਹ ਕੇ ਲੈ ਕੇ ਜਾਣ ਡੇ ਹੁੰਦੇ ਆ, ਉਹਨੂੰ ਕਹਿੰਦੇ ਡੌਗ ਸਲੈਡ। ਯਾਨੀ ਕਿ ਅੱਗੇ ਕਾਫੀ ਕੁੱਤੇ ਹੁੰਦੇ ਆ ਤੇ ਪਿੱਛੇ ਇੱਕ ਬੰਦੇ ਨੂੰ ਖਿੱਚਣ ਡੇ ਹੁੰਦੇ ਆ, ਯਾਨੀ ਕਿ ਉਹ ਕਰਦੇ ਆ ਗ੍ਰੀਨਲੈਂਡ ਦੀ ਰਾਖੀ, ਤੇ ਉਹਦੇ 'ਚ ਵਾਧਾ ਕੀਤਾ ਆ ਡੈਨਮਾਰਕ ਵੱਲੋਂ। ਹੁਣ ਡੈਨਮਾਰਕ ਦਾ ਕੀ ਇਤਿਹਾਸ ਰਿਹਾ ਵਾ? ਡੈਨਮਾਰਕ ਤੇ ਪ੍ਰੈਜ਼ੀਡੈਂਟ ਜਿਹੜਾ ਟਰੰਪ ਆ, ਉਹਦਾ ਕੀ ਇੰਟਰਸਟ ਆ? ਕਿਉਂਕਿ ਡੈਨਮਾਰਕ ਜਿਹੜਾ ਆ, ਉਹ ਨੇਟੋ ਦਾ ਹਿੱਸਾ ਆ। ਨੇਟੋ ਦਾ ਸਾਰਾ ਅਲਾਈਅੰਸ ਆ, ਜਿਹਦੇ ਵਿੱਚ ਯੂ ਐਸ ਏ, ਡੈਨਮਾਰਕ, ਹੋਰ ਕੰਟਰੀਆਂ ਵੀ ਆਉਂਦੀਆਂ ਨੇ, ਉਹ ਸਿੱਧੀ ਸਿੱਧੀ ਧਮਕੀ ਦੇ ਰਿਹਾ ਵਾ ਨੇਟੋ ਦੇ ਅਲਾਈਅੰਸ ਨੂੰ। ਮਤਲਬ ਕਿ ਇੱਥੇ ਜੇ ਅੱਗੇ ਕੋਈ ਵਾਧਾ ਹੁੰਦਾ ਵਾ ਤੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇਹ ਸ਼ਾਇਦ ਨੇਟੋ ਦਾ ਅਲਾਈਅੰਸ ਆ ਜਿਹੜਾ, ਇਹ ਵੀ ਤੁਹਾਨੂੰ ਟੁੱਟਦਾ ਨਜ਼ਰ ਆਵੇ। ਨੇਟੋ ਦੇ ਅਲਾਈਅੰਸ ਟੁੱਟਣ ਦੇ ਨਾਲ ਸਭ ਤੋਂ ਜ਼ਿਆਦਾ ਫਾਇਦਾ ਹੋਊਗਾ ਰਸ਼ੀਆ ਤੇ ਚਾਈਨਾ ਨੂੰ, ਕਿਉਂਕਿ ਇਸ ਟਾਈਮ ਨੇਟੋ ਦੀ ਜਿਹੜੀ ਸੰਧੀ ਆ, ਉਹਦੇ ਵਿੱਚ ਇਹ ਦੱਸਿਆ ਜਾਂਦਾ ਵਾ ਕਿ ਹਾਂ ਬਈ ਇੱਕ ਦੇਸ਼ ਤੇ ਹਮਲਾ ਸਾਰੇ ਦੇਸ਼ਾਂ ਤੇ ਹਮਲਾ ਮੰਨਿਆ ਜਾਊਗਾ। ਪਰ ਜੇ ਯੂਨਾਈਟਿਡ ਸਟੇਟ ਇਦਾਂ ਹੀ ਨੇਟੋ ਦੇ ਮੈਂਬਰਾਂ ਤੇ ਐਗਰੈਸਿਵ ਹੁੰਦਾ ਰਿਹਾ ਤੇ ਉਹ ਕੋਈ ਦਿਨ ਦੂਰ ਨਹੀਂ ਕਿ ਜਿੱਥੇ ਸਾਨੂੰ ਵੇਖਣਾ ਪਵੇ ਕਿ ਹਾਂ ਬਈ ਨੇਟੋ ਦਾ ਅਲਾਈਅੰਸ ਟੁੱਟ ਰਿਹਾ ਵਾ। ਉਸ ਤੋਂ ਬਾਅਦ ਆ ਜਾਓ ਤੁਸੀਂ ਕਿ ਇਹਨਾਂ ਨੇ ਪਹਿਲਾਂ ਜਦੋਂ ਗ੍ਰੀਨਲੈਂਡ ਲੈਣ ਦੀ ਕੋਸ਼ਿਸ਼ ਕੀਤੀ, ਅਮਰੀਕਾ ਨੇ ਇਹ ਨਹੀਂ ਕਿ ਪਹਿਲੀ ਵਾਰ ਗ੍ਰੀਨਲੈਂਡ ਲੈਣ ਦੀ ਕੋਸ਼ਿਸ਼ ਕੀਤੀ ਹੈ, ਅਮਰੀਕਾ ਪਹਿਲਾਂ ਵੀ ਇਹਦੀ ਡਿਮਾਂਡ ਰੱਖ ਚੁੱਕਾ ਵਾ। ਇਹਨਾਂ ਨੇ ਤਿੰਨ ਵਾਰੀ ਪਹਿਲਾਂ ਗ੍ਰੀਨਲੈਂਡ ਲੈਣ ਦੀ ਕੋਸ਼ਿਸ਼ ਕੀਤੀ ਆ, ਪਰ ਇਹਨਾਂ ਦੇ ਹੱਥ ਗ੍ਰੀਨਲੈਂਡ ਉਦੋਂ ਆਇਆ ਨਹੀਂ। ਪਰ ਲਾਸਟ ਜਿਹੜੀ ਗ੍ਰੀਨਲੈਂਡ ਲੈਣ ਦੀ ਕੋਸ਼ਿਸ਼ ਕੀਤੀ ਗਈ ਅਮਰੀਕਾ ਵੱਲੋਂ, ਉਹ ਕੀਤੀ ਗਈ ਉੱਨੀ ਸੌ ਛਿਆਲੀ ਦੇ ਵਿੱਚ। ਵਰਲਡ ਵਾਰ ਟੂ ਤੋਂ ਬਾਅਦ ਇਹਨਾਂ ਨੇ ਗ੍ਰੀਨਲੈਂਡ ਨੂੰ ਆਪਣੇ ਕਬਜ਼ੇ 'ਚ ਲੈਣ ਲਈ ਆਫਰ ਕੀਤਾ ਇੱਕ ਸੌ ਮਿਲੀਅਨ ਡਾਲਰ ਡੈਨਮਾਰਕ ਨੂੰ, ਪਰ ਡੈਨਮਾਰਕ ਨੇ ਉਹ ਆਫਰ ਰਿਜੈਕਟ ਕਰਤਾ ਤੇ ਗ੍ਰੀਨਲੈਂਡ ਅਮਰੀਕਾ ਨੂੰ ਨਹੀਂ ਦਿੱਤਾ। ਉਸ ਤੋਂ ਬਾਅਦ ਵਰਲਡ ਵਾਰ ਟੂ ਦੇ ਵਿੱਚ ਤੁਸੀਂ ਨਕਸ਼ੇ 'ਚ ਦੇਖ ਸਕਦੇ ਹੋ ਕਿ ਆ ਜਿਹੜੇ ਲਾਲ ਡਾਟਸ ਆ, ਇਹ ਸਾਰੀਆਂ ਜਗ੍ਹਾਵਾਂ ਨੇ, ਇਹ ਹੈਗੇ ਆ ਅਮਰੀਕਾ ਦੇ ਬੇਸ ਜਿਹੜੇ ਵਰਲਡ ਵਾਰ ਟੂ ਦੇ ਵਿੱਚ ਰਹੇ। ਹਾਂ, ਹੁਣ ਇਸ ਟਾਈਮ ਇਹ ਬੇਸ ਘਟ ਚੁੱਕੇ ਨੇ, ਪਰ ਜੇ ਅਮਰੀਕਾ ਚਾਹੁੰਦਾ ਆ, ਕਿਉਂਕਿ ਮਿਲਟਰੀ, ਅਮਰੀਕਨ ਮਿਲਟਰੀ ਦੀ ਪ੍ਰੈਜ਼ੈਂਸ ਇਸ ਟਾਈਮ ਵੀ ਗ੍ਰੀਨਲੈਂਡ ਦੇ ਵਿੱਚ ਹੈਗੀ ਆ, ਜੇ ਅਮਰੀਕਾ ਚਾਹੁੰਦਾ ਵਾ ਕਿ ਹਾਂ ਬਈ ਗ੍ਰੀਨਲੈਂਡ ਨੂੰ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਆਪਣੇ ਅੰਡਰ ਲੈਣਾ ਵਾ, ਤੇ ਉਹਨੂੰ ਸਿਕਿਉਰਿਟੀ ਰੀਜ਼ਨਸ ਲਈ ਆਪਣੇ ਏਰੀਆ ਉਹ ਵਧਾ ਸਕਦਾ ਵਾ। ਉਹਨੂੰ ਦੇਸ਼ ਪੂਰਾ ਦਾ ਪੂਰਾ ਯੂ ਐਸ ਏ ਦੇ ਵਿੱਚ ਲੈਣ ਦੀ ਲੋੜ ਨਹੀਂ ਆ। ਹੁਣ ਗ੍ਰੀਨਲੈਂਡ ਨੂੰ ਅੰਦਰ ਲੈਣ ਦਾ ਮਕਸਦ ਕੀ ਆ? ਗ੍ਰੀਨਲੈਂਡ ਨੂੰ ਅੰਦਰ ਲੈਣ, ਯਾਨੀ ਕਿ ਯੂਨਾਈਟਿਡ ਸਟੇਟ ਦਾ ਇੱਕ ਵੱਖਰੀ ਸਟੇਟ, ਫਿਫਟੀ ਫਿਫਥ ਫਸਟ ਸਟੇਟ ਬਣਾਉਣ ਦਾ ਮਤਲਬ ਇਹ ਆ ਕਿ ਗ੍ਰੀਨਲੈਂਡ ਦੇ ਵਿੱਚ ਜਿੱਦਾਂ ਤੁਸੀਂ ਫੋਟੋ 'ਚ ਦੇਖ ਸਕਦੇ ਹੋ, ਦੋ ਸੌ ਬਿਲੀਅਨ ਡਾਲਰ ਦੇ ਨੈਚੁਰਲ ਰਿਸੋਰਸਸ, ਯਾਨੀ ਕਿ ਜਿਹੜਾ ਐਸਟੀਮੇਟ ਲਾਇਆ ਗਿਆ ਵਾ, ਇਹ ਕੋਈ ਇੱਕ ਅਮਾਉਂਟ ਨਹੀਂ ਆ।
ਗ੍ਰੀਨਲੈਂਡ ਐਸੀ ਜਗ੍ਹਾ ਵਾ ਜਿੱਥੇ ਬਰਫ਼ ਇਸ ਟਾਈਮ ਬਹੁਤ ਜ਼ਿਆਦਾ ਪਈ ਹੋਈ ਆ, ਬਟ ਤੁਹਾਨੂੰ ਪਤਾ ਵਾ ਜੇ ਹਿਸਾਬ ਦੇ ਨਾਲ ਦੁਨੀਆ ਦੇ ਵਿੱਚ ਕਲਾਈਮੇਟ ਚੇਂਜ ਹੋ ਰਿਹਾ ਵਾ, ਕਲਾਈਮੇਟ ਚੇਂਜ ਹੋਣ ਕਰਕੇ ਜਿਹੜੀ ਬਰਫ਼ ਆ ਉਹਦਾ ਸਤਰ ਥੱਲੇ ਜਾ ਰਿਹਾ ਵਾ, ਯਾਨੀ ਕਿ ਬਰਫ਼ ਹੌਲੀ ਹੌਲੀ ਪਿਘਲ ਰਹੀ ਆ। ਜਿੱਦਾਂ ਜਿੱਦਾਂ ਬਰਫ਼ ਪਿਘਲ ਰਹੀ ਆ, ਉਸ ਤਰੀਕੇ ਦੇ ਨਾਲ ਗ੍ਰੀਨਲੈਂਡ ਦੇ ਜਿਹੜੇ ਨੈਚੁਰਲ ਰਿਸੋਰਸਸ ਨੇ ਉਹਨਾਂ ਤੱਕ ਪਹੁੰਚਣਾ ਬਹੁਤ ਸੌਖਾ ਹੁੰਦਾ ਜਾਣ ਡਿਆ ਵਾ। ਤੇ ਯੂ ਐਸ ਨੂੰ ਇਹ ਆ ਕਿ ਚਲੋ ਮੰਨ ਲਓ ਹੋਰ ਅਗਲੇ ਪੰਜ, ਦਸ, ਪੰਦਰਾਂ ਸਾਲਾਂ ਤੱਕ ਜੇ ਉਹ ਨੈਚੁਰਲ ਰਿਸੋਰਸਸ ਐਕਸਪਲੋਇਟ ਕਰ ਪਾਉਣ ਗ੍ਰੀਨਲੈਂਡ ਦੇ। ਹੁਣ ਨੈਚੁਰਲ ਰਿਸੋਰਸਸ ਦੇ ਵਿੱਚ ਕੀ ਆਉਂਦਾ ਵਾ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਹੈਗਾ ਕਾਪਰ, ਨਿਕਲ, ਉਸ ਤੋਂ ਬਾਅਦ ਰੇਅਰ ਅਰਥ ਮਿਨਰਲਸ, ਠੀਕ ਆ, ਗ੍ਰੇਫਾਈਟ, ਜ਼ਿੰਕ, ਗੋਲਡ, ਇਦਾਂ ਦੀਆਂ, ਯਾਨੀ ਕਿ ਆਇਲ, ਤੇਲ ਆਉਣ ਤੱਕ ਦੀ ਸੰਭਾਵਨਾ ਵੀ ਹੈਗੀ ਹੈ ਗ੍ਰੀਨਲੈਂਡ ਚੋਂ। ਇਸ ਕਰਕੇ ਯੂ ਐਸ ਚਾਹੁੰਦਾ ਵਾ ਕਿ ਮੈਂ ਗ੍ਰੀਨਲੈਂਡ ਨੂੰ ਆਪਣੇ ਅੰਡਰ ਲਵਾਂ, ਨਾ ਕਿ ਸਿਕਿਉਰਿਟੀ ਰੀਜ਼ਨਸ ਕਰਕੇ, ਕਿਉਂਕਿ ਸਿਕਿਉਰਿਟੀ ਰੀਜ਼ਨਸ ਕਰਕੇ ਆਲਰੇਡੀ ਯੂ ਐਸ ਦੇ ਬੇਸ ਹੈਗੇ ਆ ਗ੍ਰੀਨਲੈਂਡ ਦੇ ਵਿੱਚ। ਉਹ ਚਾਹੁੰਦਾ ਤੇ ਉਹ ਬੇਸ ਆਪਣੇ ਵਧਾ ਸਕਦਾ ਸੀਗਾ, ਬਟ ਨਹੀਂ, ਉਹਨੂੰ ਗ੍ਰੀਨਲੈਂਡ ਦੇ ਨੈਚੁਰਲ ਰਿਸੋਰਸਸ ਚਾਹੀਦੇ ਨੇ। ਗ੍ਰੀਨਲੈਂਡ 'ਚ ਆਬਾਦੀ ਵੀ ਇੰਨੀ ਜ਼ਿਆਦਾ ਨਹੀਂ ਆ, ਸਤਵੰਜਾ ਹਜ਼ਾਰ ਦੀ ਆਬਾਦੀ ਲਾ ਲਓ ਕਿ ਤੁਸੀਂ ਇੱਕ ਪੰਜਾਬ ਦੇ ਵਿੱਚ ਜੇ ਛੋਟਾ ਜਿਹਾ ਸ਼ਹਿਰ ਲਾਓਗੇ ਕੋਈ, ਉਹਦੀ ਇੱਕ ਯਾਨੀ ਕਿ ਇੱਕ ਜ਼ਿਲ੍ਹੇ ਦੀ ਆਬਾਦੀ ਹੋ ਸਕਦੀ ਹੈ, ਇੱਕ ਤਹਿਸੀਲ ਦੀ ਆਬਾਦੀ ਜਿੰਨੀ, ਉਹ ਤੋਂ ਵੀ ਘੱਟ ਆਬਾਦੀ ਹੈ ਗ੍ਰੀਨਲੈਂਡ ਦੀ, ਠੀਕ ਹੈ ਨਾ। ਉਹਦਾ ਮੇਨ ਮਕਸਦ ਇਹ ਹੈ ਕਿ ਕੱਲ ਨੂੰ ਜਿਹੜੇ ਨੈਚੁਰਲ ਰਿਸੋਰਸਸ ਇੱਥੇ ਨਿਕਲਨੇ ਆ, ਮੈਂ ਉਹਨਾਂ ਤੇ ਆਪਣਾ ਕਬਜ਼ਾ ਕਰਾਂ, ਠੀਕ ਆ। ਇਹ ਚੀਜ਼ ਕਰਕੇ ਟਰੰਪ ਗ੍ਰੀਨਲੈਂਡ ਨੂੰ ਯੂ ਐਸ ਏ ਦਾ ਹਿੱਸਾ ਬਣਾਉਣਾ ਚਾਹੁੰਦਾ ਵਾ। ਇੱਕ ਤੇ ਖੇਤਰਫਲ ਬਹੁਤ ਜ਼ਿਆਦਾ ਵਾ, ਬਹੁਤ ਵੱਡਾ ਆਈਲੈਂਡ ਆ ਗ੍ਰੀਨਲੈਂਡ, ਤੇ ਦੂਜਾ ਉੱਥੇ ਜਿਹੜੇ ਨੈਚੁਰਲ ਰਿਸੋਰਸਸ ਆ, ਠੀਕ ਹੈ ਨਾ, ਉਹਨਾਂ ਨੂੰ ਐਕਸਪਲੋਇਟ ਕਰਨ ਲਈ ਕਿ ਹਾਂ ਵੀ ਉਹਨਾਂ ਚੋਂ ਜਿੰਨਾ ਵੱਧ ਮੁਨਾਫਾ ਕੱਢ ਸਕਦਾ ਵਾ ਕਲਾਈਮੇਟ ਚੇਂਜ ਕਰਕੇ, ਉਹ ਕੱਢਣ ਦਾ ਕੋਸ਼ਿਸ਼ ਕਰ ਰਿਹਾ। ਹੁਣ ਦੂਸਰੀ ਚੀਜ਼ ਆ ਜਾਓ, ਤੁਸੀਂ ਕਦੀ ਇਹ ਸੋਚ ਸੁਣਿਆ ਵਾ ਕਿ ਦਾਜ ਦੇ ਵਿੱਚ ਕਿਸੇ ਨੂੰ ਇੱਕ ਦੇਸ਼ ਦਿੱਤਾ ਜਾਵੇ? ਤੁਸੀਂ ਕਦੀ ਇਹ ਨਹੀਂ ਸੁਣਿਆ ਹੋਊਗਾ ਕਿ ਹਾਂ ਬਈ ਦਾਜ ਦੇ ਵਿੱਚ ਕਿਸੇ ਨੂੰ ਇੱਕ ਦੇਸ਼ ਦੇ ਦਿੱਤਾ ਜਾਂ ਇੱਕ ਆਈਲੈਂਡ ਦੇ ਦਿੱਤਾ। ਮੈਂ ਤੁਹਾਨੂੰ ਦੱਸਣ ਜਾ ਰਿਹਾ ਵਾਂ ਇਹਦੇ ਵਿੱਚ ਕੀ ਕਹਾਣੀ ਬਣੀ ਤੇ ਇਹ ਚੀਜ਼ ਕਿੱਦਾਂ ਉੱਠੀ। ਪਰ ਇਹ ਇੱਕ ਐਸਾ ਮਜ਼ਾਕ ਚੀਜ਼ ਉੱਠੀ ਆ, ਇਹ ਕੋਈ ਇੰਨੀ ਸੀਰੀਅਸ ਚੀਜ਼ ਨਹੀਂ ਆ, ਬਟ ਮੈਂ ਤੁਹਾਨੂੰ ਦੱਸਦਾ ਇਹਦੇ ਪਿੱਛੇ ਕੀ ਰੀਜ਼ਨ ਆ। ਜਿਹੜਾ ਡੋਨਲਡ ਟਰੰਪ ਦਾ ਭਤੀਜਾ, ਯਾਨੀ ਕਿ ਤੁਸੀਂ ਲਾ ਲਓ ਕਿ ਗ੍ਰੈਂਡਸਨ ਆ ਬ੍ਰੈਂਡਨ ਟਰੰਪ, ਉਹਦਾ ਰਿਸ਼ਤਾ ਜਿਹੜੀ ਡੈਨਮਾਰਕ ਦੀ ਪ੍ਰਿੰਸੈਸ ਆ ਇਜ਼ੇਬਲ ਇਜ਼ੈਬਲਾ, ਉਹਦੇ ਨਾਲ ਕਰਨ ਦੀ ਉਹਨਾਂ ਨੇ ਕਿਹਾ ਵਾ ਕਿ ਟਰੰਪ ਦਾ ਜਿਹੜਾ ਯਾਨੀ ਕਿ ਗ੍ਰੈਂਡਸਨ ਆ, ਉਹਦਾ ਰਿਸ਼ਤਾ ਡੈਨਮਾਰਕ ਦੇ ਰਾਜੇ ਦੇ ਪ੍ਰਿੰਸੈਸ ਦੇ ਨਾਲ, ਯਾਨੀ ਕਿ ਉਹਦੀ ਕੁੜੀ ਦੇ ਨਾਲ ਜਿਹਦਾ ਨਾਂ ਇਜ਼ੇਬਲ ਆ, ਉਹਦੇ ਨਾਲ ਕਰ ਦੋ ਤੇ ਦਾਜ ਦੇ ਵਿੱਚ ਤੁਹਾਨੂੰ ਗ੍ਰੀਨਲੈਂਡ ਐਜ਼ ਅ ਡੌਰੀ ਆ ਜਾਊਗਾ, ਯਾਨੀ ਕਿ ਦਾਜ ਦੇ ਵਿੱਚ ਤੁਹਾਨੂੰ ਗ੍ਰੀਨਲੈਂਡ ਮਿਲ ਜਾਊਗਾ। ਇਹ ਯਾਨੀ ਕਿ ਇੱਕ ਮਜ਼ਾਕ ਤਰੀਕੇ ਦੇ ਨਾਲ ਘੁਮਾਇਆ ਗਿਆ, ਬਟ ਇਹਦੇ ਪਿੱਛੇ ਕੋਈ ਸੱਚਾਈ ਨਹੀਂ ਹੈ। ਬਟ ਇਹ ਦੇਖ ਲਓ ਕਿ ਅਗਲੇ ਕਿੱਥੋਂ ਤੱਕ ਇਹ ਚੀਜ਼ ਨੂੰ ਲੈ ਕੇ ਜਾ ਰਹੇ ਆ ਕਿ ਹਾਂ ਬਈ ਡੌਰੀ ਦੇ ਰਿਲੇਟਡ ਜੇ ਤੁਸੀਂ ਕਹਿ ਸਕਦੇ ਹੋ ਕਿ ਹਾਂ ਬਈ ਗ੍ਰੀਨਲੈਂਡ ਅਮਰੀਕਾ ਨੂੰ ਦੇ ਦਿੱਤਾ ਜਾਵੇ, ਠੀਕ ਆ। ਇੱਕ ਇਹ ਗੱਲ ਹੋ ਗਈ। ਹੁਣ ਡੈਨਮਾਰਕ ਜਿਹੜੀ ਟਰੰਪ ਦੀਆਂ ਧਮਕੀਆਂ ਨੇ, ਟਰੰਪ ਦੀਆਂ ਧਮਕੀਆਂ ਨੂੰ ਦੇਖਦੇ ਹੋਏ ਡੈਨਮਾਰਕ ਨੇ ਆਪਣੀ ਸੇਫਟੀ ਜਿਹੜੀ ਗ੍ਰੀਨਲੈਂਡ ਨੂੰ ਲੈ ਕੇ ਉਹ ਵਧਾ ਦਿੱਤੀ ਆ।
ਉਹਦੇ ਪਿੱਛੇ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਵਾਂ, ਟਰੰਪ ਡੈਨਮਾਰਕ ਨੇ ਦੋ ਬਿਲੀਅਨ ਡਾਲਰ ਐਕਸਟਰਾ ਸਪੈਂਡ ਕੀਤੇ ਨੇ ਆਪਣੀ ਸੇਫਟੀ ਲਈ ਗ੍ਰੀਨਲੈਂਡ ਨੂੰ ਲੈ ਕੇ। ਉਹਦੇ ਵਿੱਚ ਉਹਨੇ ਦੁਬਾਰਾ ਕੀ ਐਡ ਕੀਤਾ ਵਾ ਗ੍ਰੀਨਲੈਂਡ ਨੂੰ ਲੈ ਕੇ, ਹੁਣ ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ ਵਾਂ, ਠੀਕ ਆ। ਡੈਨਮਾਰਕ ਨੇ ਆਪਣੀ ਸੇਫਟੀ ਲਈ ਉੱਥੇ ਜਿਹੜੀ ਕੀ ਕਹਿੰਦੇ ਆ ਗ੍ਰੀਨਲੈਂਡ ਦੇ ਵਿੱਚ ਆਰਟਿਕ ਪੈਟਰੋਲ ਬੋਟਸ ਜਿਹੜੀਆਂ ਨੇ ਉਹ ਬਾਈ ਕੀਤੀਆਂ ਨੇ। ਉਸ ਤੋਂ ਬਾਅਦ ਟੂ ਲੌਂਗ ਰੇਂਜ ਡਰੋਨਸ ਜਿਹੜੇ ਨੇ ਉਹ ਬਾਈ ਕੀਤੇ ਨੇ, ਤੇ ਉਸ ਤੋਂ ਬਾਅਦ ਕਈ ਮਰੀਟਾਈਮ ਪੈਟਰੋਲ ਏਅਰਕ੍ਰਾਫਟ ਜਿਹੜੇ ਆ ਉਹ ਬਾਈ ਕੀਤੇ ਨੇ ਗ੍ਰੀਨਲੈਂਡ ਦੀ ਸੇਫਟੀ ਨੂੰ ਲੈ ਕੇ, ਵੀ ਹਾਂ ਬਈ ਕੱਲ ਨੂੰ ਜੇ ਮਿਲਟਰੀ ਬਾਈ ਮਿਲਟਰੀ ਫੋਰਸ ਜੇ ਅਮਰੀਕਾ ਇੱਥੇ ਕਬਜ਼ਾ ਕਰਨਾ ਚਾਹੁੰਦਾ ਵਾ ਤੇ ਅਸੀਂ ਇਹ ਕਬਜ਼ਾ ਹੋਣ ਨਹੀਂ ਦੇਣਾ। ਕਿ ਹਾਂ ਬਈ ਅਮਰੀਕਾ ਨੇ ਜਿਹੜਾ ਇਹ ਦੱਸਿਆ ਵਾ ਕਿ ਹਾਂ ਚਾਈਨਾ ਤੇ ਰਸ਼ੀਆ ਮੇਰੇ ਨੇਬਰਹੁੱਡ ਵਿੱਚ ਨਾ ਆ ਜਾਣ, ਯਾਨੀ ਕਿ ਉਹ ਤੋਂ ਡਿਫੈਂਡ ਕਰਨ ਲਈ ਡੈਨਮਾਰਕ ਨੇ ਆਪਣੀ ਜਗ੍ਹਾ ਨੂੰ ਡਿਫੈਂਡ ਕਰਨ ਲਈ ਆਪਣਾ ਫੰਡ ਵਧਾ ਦਿੱਤਾ ਵਾ ਡੈਨਮਾਰਕ ਨੂੰ ਲੈ ਕੇ। ਇਹਦੇ 'ਚ ਅੱਗੇ ਕੀ ਹੋਰ ਚੀਜ਼ਾਂ ਸਾਨੂੰ ਵੇਖਣ ਨੂੰ ਮਿਲਣਗੀਆਂ, ਉਹਦੇ ਤੇ ਅਸੀਂ ਜ਼ਰੂਰ ਚਰਚਾ ਕਰਾਂਗੇ। ਤਦ ਤੱਕ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।